ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜੋਨੀ ਬਾਬੇ ਦਾ ਜਿਹੜਾ ਮਾਮਲਾ ਬਹੁਤ ਦਿਨਾਂ ਤੋਂ ਭਖਿਆ ਹੋਇਆ। ਦਰਅਸਲ ਪਿੱਛੇ ਜਿਹੜੀ ਕਾਲ ਰਿਕਾਰਡਿੰਗ ਵਾਇਰਲ ਕੀਤੀ ਗਈ ਜਾਣਬੁੱਝ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਤੇ ਜੋਨੀ ਬਾਬੇ ਦੀ, ਕਿ ਉਹਨਾਂ ਦੀ ਜੋ ਗੱਲਬਾਤ ਹੋਈ ਉਹ ਜਾਣਬੁੱਝ ਕੇ ਜੋਨੀ ਬਾਬੇ ਵੱਲੋਂ ਹੀ ਜਿਹੜੀ ਕਾਲ ਰਿਕਾਰਡਿੰਗ ਹੈ ਉਹ ਲੀਕ ਕਰਵਾਈ ਗਈ ਹੈ ਜਾਣਬੁੱਝ ਕੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਵੀ ਕਿਹਾ ਕਿ ਜੋਨੀ ਬਾਬਾ ਦੱਸ ਦੇਵੇ ਕਿ ਕਿਹੜੇ ਇਨਸਾਨ ਨੇ ਜਾਂ ਕਿਹੜੇ ਸਿੰਘ ਨੇ ਉਹ ਕਾਲ ਰਿਕਾਰਡਿੰਗ ਜਿਹੜੀ ਕੀਤੀ ਆ ਤੇ ਉਸ ਨੂੰ ਲੀਕ ਕੀਤਾ, ਕਿ ਜੋਨੀ ਬਾਬਾ ਉਹਦਾ ਨਾਂ ਦੱਸ ਦੇਵੇ। ਹਾਲਾਂਕਿ ਜੋਨੀ ਬਾਬਾ ਕਹਿ ਰਿਹਾ, ਜੋ ਆਪਣਾ ਪੱਖ ਰੱਖ ਰਿਹਾ ਜੋਨੀ ਬਾਬਾ, ਕਿ ਉਹ ਕਹਿ ਰਿਹਾ ਕਿ ਮੈਂ ਕਾਲ ਰਿਕਾਰਡਿੰਗ ਜੇ ਵਾਇਰਲ ਕਰਨੀ ਹੁੰਦੀ ਤਾਂ ਮੈਂ ਪਹਿਲਾਂ ਹੀ ਕਰ ਦਿੰਦਾ, ਕਿ ਮੈਂ ਡੇਢ ਮਹੀਨੇ ਦਾ ਫਰਕ ਨਾ ਪਾਉਂਦਾ। ਪਤਾ ਜੋਨੀ ਬਾਬੇ ਨੂੰ ਵੀ ਆ ਕਿ ਜਿਹੜੀ ਕਾਲ ਰਿਕਾਰਡਿੰਗ ਲੀਕ ਕੀਤੀ ਗਈ ਹੈ ਉਹ ਕਿਹਨੇ ਕੀਤੀ ਹੈ ਤੇ ਕਿਸ ਦੇ ਕਹੇ ਤੇ ਕੀਤੀ ਹੈ। ਤੇ ਹੁਣ ਜਿਹੜੇ ਵੀ ਹੋਰ ਡੇਰਿਆਂ ਦੇ ਮਸਲੇ ਭਖੇ ਹੋਏ ਨੇ, ਨਾਨਕਸਰ ਦਾ ਲਾ ਲਵੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਮੁੱਦਾ ਚੁੱਕਿਆ, ਹੁਣ ਇਹਦੇ ਵਿੱਚ ਵੀ ਇੱਕ ਵਿਚੋਲੇ ਵਾਲਾ ਕੰਮ ਆ ਜਿਹੜਾ ਉਹ ਜੋਨੀ ਬਾਬੇ ਵੱਲੋਂ ਕੀਤਾ ਜਾ ਰਿਹਾ। ਜਿਹੜੇ ਪਹਿਲਾਂ ਵੀ ਪਿੱਛੇ ਵੀ ਜਿਹੜੇ ਹੋ ਚੁੱਕੇ ਨੇ ਮਾਮਲੇ ਇਦਾਂ ਦੇ, ਕਿ ਹਰ ਦੇ ਵਿੱਚ ਵਿਚੋਲਾ ਬਣਨ ਦੀ ਆਦਤ ਆ ਜਿਹੜੀ ਉਹ ਜੋਨੀ ਬਾਬੇ ਨੂੰ ਪੈ ਚੁੱਕੀ ਹੈ, ਕਿ ਜੋਨੀ ਬਾਬਾ ਵਿੱਚ ਆ ਜਾਂਦਾ ਜਾਣਬੁੱਝ ਕੇ ਕਿ ਭਾਈ ਮੈਂ ਆ ਕੇ ਸਮਝੌਤਾ ਕਰਾ ਦਿੰਦਾ, ਕਿ ਬੇਇੱਜ਼ਤੀ ਹੋਊਗੀ, ਲੋਕ ਕਿਸੇ ਜੋਗਾ ਨਹੀਂ ਛੱਡਣਗੇ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਰਕੇ ਵਿੱਚ ਨਿਬੇੜਨ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਜੋਨੀ ਬਾਬਾ। ਪਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਰਿਕਾਰਡਿੰਗ ਵੀ ਜਿਹੜੀ ਵਾਇਰਲ ਹੋਈ ਹੈ, ਸੁਣਾਈ ਵੀ ਹੈ, ਕਿ ਉਹਨਾਂ ਨੇ ਜੋਨੀ ਬਾਬੇ ਨੂੰ ਇੱਕੋ ਗੱਲ ਹੀ ਕਹੀ ਹੈ ਕਿ ਜਿੱਦੇ ਮੇਰੀ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ, ਜਿੱਦੇ ਮੈਂ ਮੇਰੀ ਜਾਨ ਨਿਕਲ ਗਈ, ਮੈਂ ਵਾਹਿਗੁਰੂ ਦੇ ਚਰਨਾਂ 'ਚ ਜਾ ਨਿਵਾਜਿਆ, ਉਸ ਦਿਨ ਤਾਂ ਜਿਹੜੇ ਇਹ ਅਸੀਂ ਮੁੱਦੇ ਚੁੱਕੇ ਹੋਏ ਨੇ ਉਸ ਦਿਨ ਤਾਂ ਸ਼ਾਂਤ ਹੋ ਸਕਦੇ ਨੇ, ਹੋਰ ਕੋਈ ਵੀ ਤਰੀਕਾ ਨਹੀਂ ਹੈ ਕਿ ਨਾ ਹੀ ਅਸੀਂ ਵਿਕਣ ਵਾਲੇ ਹਾਂ ਤੇ ਨਾ ਹੀ ਕੋਈ ਇਦਾਂ ਦੀ ਕੀਮਤ ਹੈ ਜਿਹੜੀ ਸਾਨੂੰ ਖਰੀਦ ਸਕਦੀ ਹੈ। ਕਿ ਜਿੱਦੇ ਸਾਡੀ ਸਰੀਰ ਚੋਂ ਜਾਨ ਅਸੀਂ ਸਵਾਸ ਤਿਆਗ ਦਿੱਤੇ, ਉਹਦੇ ਚਾਹੇ ਮਸਲੇ ਬੰਦ ਹੋ ਜਾਣ, ਪਰ ਜਿੰਨਾ ਚੱਕਰ ਜ਼ਮੀਰ ਜਾਗਦੀ ਹੈ ਓਨਾ ਚੱਕਰ ਅਸੀਂ ਇਹ ਮੁੱਦੇ ਇਸੇ ਤਰ੍ਹਾਂ ਹੀ ਚੱਕੀ ਰੱਖਾਂਗੇ। ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਿਰ ਸਜ਼ਾ ਦੇ ਕੇ ਰਵਾਂਗੇ। ਹੁਣ ਇੰਟਰਵਿਊ ਚੱਲ ਰਹੀ ਹੈ ਜੋਨੀ ਬਾਬੇ ਦੀ ਜਸਵੀਰ ਸਿੰਘ ਸ਼ੋਅ ਤੇ, ਜਿਸ ਦੇ ਵਿੱਚ ਆਪਦੇ ਬਹੁਤ ਸਾਰੇ ਪੱਖ ਆ ਜਿਹੜੇ ਜੋਨੀ ਬਾਬਾ ਰੱਖ ਰਿਹਾ, ਪਰ ਆਪਣੀ ਗਲਤੀ ਜੋਨੀ ਬਾਬਾ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਵਿਚੋਲਪੁਣੇ ਦਾ ਕੰਮ ਆ ਕੇ ਕੀਤਾ, ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਨਹੀਂ ਖੜਿਆ ਮੋਢੇ ਨਾਲ ਮੋਢਾ ਲਾ ਕੇ।
ਕਿ ਮੇਰੀ ਗਲਤੀ ਆ ਸਭ ਤੋਂ ਵੱਡੀ ਇਹ ਕਿ ਜੋ ਕੰਮ ਗਲਤ ਦੇਖ ਰਹੇ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਮਹਿਰੋਂ ਵੀ ਕੱਚੇ ਪੈਰੀ ਕਿਸੇ ਤੇ ਹੱਥ ਨਹੀਂ ਪਾਉਂਦੇ, ਪੱਕੇ ਸਬੂਤ ਰੱਖਦੇ ਨੇ, ਸਾਰਾ ਨਿਚੋੜ ਕਰਦੇ ਨੇ, ਫੇਰ ਕਿਤੇ ਜਾ ਕੇ ਉਹ ਐਕਸ਼ਨ ਲੈਂਦੇ ਨੇ। ਇਹ ਜੋਨੀ ਬਾਬੇ ਨੂੰ ਵੀ ਪਤਾ, ਪਰ ਜੋਨੀ ਬਾਬਾ ਲੱਗਦਾ ਕਿ ਬਸ ਮੈਂ ਸਮਝੌਤਾ ਕਰਾ ਦਿੰਦਾ ਜਾਂ ਮੇਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਬਹੁਤ ਹੈ। ਜਲਦੀ ਹੀ ਲੱਗਦਾ ਕਿ ਜੋਨੀ ਬਾਬੇ ਦੀਆਂ ਵੀ ਜਿਹੜੀਆਂ ਹਰਕਤਾਂ ਨੇ, ਜਿਹੜੇ ਪਰਦੇ ਪਾਏ ਹੋਏ ਨੇ ਜੋਨੀ ਬਾਬੇ ਨੇ, ਉਹ ਵੀ ਜਲਦ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਸੀਸੇ ਵਾਂਗ ਸਾਫ਼ ਕਰ ਦੇਣਗੇ, ਦਿਖਾ ਦੇਣਗੇ ਲੋਕਾਂ ਨੂੰ ਜੋਨੀ ਬਾਬੇ ਦੇ ਵੀ ਕਿਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਨੇ, ਕਿ ਲੋਕਾਂ ਦੇ ਅੱਗੇ ਕੁਝ ਹੋਰ ਆ, ਇੰਟਰਵਿਊ ਦੇ ਅੱਗੇ ਕੁਝ ਹੋਰ ਆ, ਤੇ ਜਦੋਂ ਫੋਨਾਂ ਤੇ ਗੱਲਾਂ ਹੁੰਦੀਆਂ ਉਦੋਂ ਗੱਲ ਹੋਰ ਆ। ਜਲਦੀ ਹੀ ਜੋਨੀ ਬਾਬੇ ਦੀਆਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਨਿਕਲ ਕੇ ਆਉਣਗੀਆਂ।